ਪੰਜਵਾਂ ਹੈ ਜਿਹੜਾ ਫਿਲਮ ਐਂਡ ਮਿਊਜ਼ਿਕ ਫੈਸਟੀਵਲ ਹੋਣਾ ਸੀ, ਪਰ ਹੁਣ ਤੱਕ ਹੈ ਜਿਹੜਾ ਕੋਈ ਵੀ ਕਲਾਕਾਰ ਇੱਥੇ ਪਹੁੰਚਿਆ ਹੀ ਨਹੀਂ ਹੈ। ਦਸ ਵਜੇ ਜਿਹੜਾ ਇਹ ਸਾਰਾ ਸਮਾਗਮ ਸ਼ੁਰੂ ਹੋਣਾ ਸੀ ਤੇ ਅਸੀਂ ਦਸ ਵਜੇ ਦੇ ਇੱਥੇ ਪਹੁੰਚੇ ਹੋਏ ਹਾਂ। ਆਡੀਟੋਰੀਅਮ ਦੇ ਵਿੱਚ ਹੈ ਜਿਹੜਾ ਲੋਕ ਵੀ ਪਹੁੰਚ ਚੁੱਕੇ ਨੇ, ਬਟ ਇੱਕ ਵੀ ਕਲਾਕਾਰ ਹੈ ਜਿਹੜਾ ਹੁਣ ਤੱਕ ਨਹੀਂ ਪਹੁੰਚਿਆ। ਜਿਵੇਂ ਕਿ ਨਿਰਮਲ ਰਿਸ਼ੀ ਹੋ ਗਿਆ ਤੇ ਰੁਪਿੰਦਰ ਰੂਪੀ, ਸੀਮਾ ਕੌਸ਼ਲ ਵਰਗੇ Punjabi ਕਲਾਕਾਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ On Air, ਮੈਂ ਤੁਹਾਡੇ ਨਾਲ ਗਗਨ ਚਹਿਲ। ਅੱਜ ਅਸੀਂ ਪਹੁੰਚੇ ਹਾਂ ਮਿਊਨਿਸਪਲ ਭਵਨ ਚੰ- ਚੰਡੀਗੜ੍ਹ ਦੇ ਸੈਕਟਰ ਪੈਂਤੀ ਦੇ ਵਿੱਚ, ਜਿੱਥੇ ਕਿ ਪੰਜਵਾਂ ਹੈ ਜਿਹੜਾ ਫਿਲਮ ਐਂਡ ਮਿਊਜ਼ਿਕ ਫੈਸਟੀਵਲ ਹੋਣਾ ਸੀ, ਪਰ ਹੁਣ ਤੱਕ ਹੈ ਜਿਹੜਾ ਕੋਈ ਵੀ ਕਲਾਕਾਰ ਇੱਥੇ ਪਹੁੰਚਿਆ ਹੀ ਨਹੀਂ ਹੈ। ਦੇਖੋ, ਵੱਖ-ਵੱਖ ਕਲਾਕਾਰਾਂ ਨੇ ਜਿਹੜਾ ਪਹੁੰਚਣਾ ਸੀ, ਜਿਵੇਂ ਕਿ ਨਿਰਮਲ ਰਿਸ਼ੀ ਹੋ ਗਿਆ, ਪ੍ਰੀਤੀ ਸਾਪਰੂ ਤੇ ਸੀਮਾ ਕੌਸ਼ਲ, ਮਲਕੀਤ ਰੋਣੀ ਤੇ ਰੁਪਿੰਦਰ ਰੂਪੀ ਵਰਗੇ ਕਲਾਕਾਰ ਹੈ ਜਿਹੜਾ ਇੱਥੇ ਪਹੁੰਚਣਾ ਸੀ, ਪਰ ਹੁਣ ਤੱਕ ਹੈ ਜਿਹੜਾ ਇੱਕ ਵੀ ਕਲਾਕਾਰ ਪਹੁੰਚਿਆ ਨਹੀਂ ਹੈਗਾ। ਦਸ ਵਜੇ ਜਿਹੜਾ ਇਹ ਸਾਰਾ ਸਮਾਗਮ ਸ਼ੁਰੂ ਹੋਣਾ ਸੀ ਤੇ ਅਸੀਂ ਦਸ ਵਜੇ ਦੇ ਇੱਥੇ ਪਹੁੰਚੇ ਹੋਏ ਹਾਂ। ਆਡੀਟੋਰੀਅਮ ਦੇ ਵਿੱਚ ਹੈ ਜਿਹੜਾ ਲੋਕ ਵੀ ਪਹੁੰਚ ਚੁੱਕੇ ਨੇ, ਬਟ ਇੱਕ ਵੀ ਕਲਾਕਾਰ ਹੈ ਜਿਹੜਾ ਹੁਣ ਤੱਕ ਨਹੀਂ ਪਹੁੰਚਿਆ। ਤਿੰਨ ਦਿਨ ਦਾ ਇਹ ਜਿਹੜਾ ਪ੍ਰੋਗਰਾਮ ਹੈ, ਤਿੰਨ ਦਿਨ ਇਹ ਚੱਲਣਾ ਹੈ, ਪਰ ਇੱਡੀ ਵੱਡੀ ਹੈ ਜਿਹੜੀ ਪ੍ਰਬੰਧਕਾਂ ਦੇ ਵੱਲੋਂ ਵੀ ਪਤਾ ਨਹੀਂ ਕੀ ਕੀਤਾ ਗਿਆ, ਜਿਹੜਾ ਹੁਣ ਤੱਕ ਇੱਕ ਵੀ ਕਲਾਕਾਰ ਨਹੀਂ ਪਹੁੰਚਿਆ। ਹੁਣ ਦਿਖਾ ਦਿੰਨੇ ਆ, ਇੱਥੇ ਵੱਖ-ਵੱਖ ਜਿਹੜੇ ਨਵੇਂ ਕਲਾਕਾਰ ਹੈ, ਜਿਹੜੇ ਫਿਲਮਾਂ ਦੇ ਵਿੱਚ ਆਪਣੀ ਸ਼ੋਰਟ ਫਿਲਮਾਂ ਬਣਾਉਂਦੇ ਨੇ ਜਾਂ ਕੋਈ ਸ਼ੋਰਟ ਗਾਣਾ ਹੋ ਗਿਆ, ਕੁਝ ਵੀ ਹੈ, ਉਹ ਦਿਖਾਉਣ ਦੇ ਲਈ ਇੱਥੇ ਪਹੁੰਚਦੇ ਨੇ ਤੇ ਉਹਨਾਂ ਨੂੰ ਇੱਥੇ ਸਰਾਹਿਆ ਵੀ ਜਾਂਦਾ ਹੈ, ਅਵਾਰਡ ਵੀ ਦਿੱਤੇ ਜਾਂਦੇ ਨੇ। ਤੇ ਪੰਜਵਾਂ Chandigarh music and film festival ਇਹ ਰੱਖਿਆ ਗਿਆ ਸੀ ਤੇ ਵੱਖ-ਵੱਖ ਕਲਾਕਾਰਾਂ ਜਿਵੇਂ ਕਿ ਨਿਰਮਲ ਰਿਸ਼ੀ ਹੋ ਗਿਆ ਤੇ ਰੁਪਿੰਦਰ ਰੂਪੀ, ਸੀਮਾ ਕੌਸ਼ਲ ਵਰਗੇ Punjabi ਕਲਾਕਾਰ ਤੇ ਵੱਖ-ਵੱਖ ਬਾਲੀਵੁੱਡ ਕਲਾਕਾਰਾਂ ਨੇ ਵੀ ਇੱਥੇ ਆਉਣਾ ਸੀ, ਪਰ ਹੁਣ ਤੱਕ ਇਹ ਜਿਹੜਾ ਇੱਕ ਵੀ ਕਲਾਕਾਰ ਇੱਥੇ ਨਹੀਂ ਪਹੁੰਚਿਆ ਹੈ। ਪੰਜਵਾਂ ਹੈ ਜਿਹੜਾ ਫਿਲਮ ਐਂਡ ਮਿਊਜ਼ਿਕ ਫੈਸਟੀਵਲ ਹੋਣਾ ਸੀ, ਪਰ ਹੁਣ ਤੱਕ ਹੈ ਜਿਹੜਾ ਕੋਈ ਵੀ ਕਲਾਕਾਰ ਇੱਥੇ ਪਹੁੰਚਿਆ ਹੀ ਨਹੀਂ ਹੈ। ਦਸ ਵਜੇ ਜਿਹੜਾ ਇਹ ਸਾਰਾ ਸਮਾਗਮ ਸ਼ੁਰੂ ਹੋਣਾ ਸੀ ਤੇ ਅਸੀਂ ਦਸ ਵਜੇ ਦੇ ਇੱਥੇ ਪਹੁੰਚੇ ਹੋਏ ਹਾਂ। ਆਡੀਟੋਰੀਅਮ ਦੇ ਵਿੱਚ ਹੈ ਜਿਹੜਾ ਲੋਕ ਵੀ ਪਹੁੰਚ ਚੁੱਕੇ ਨੇ, ਬਟ ਇੱਕ ਵੀ ਕਲਾਕਾਰ ਹੈ ਜਿਹੜਾ ਹੁਣ ਤੱਕ ਨਹੀਂ ਪਹੁੰਚਿਆ। ਜਿਵੇਂ ਕਿ ਨਿਰਮਲ ਰਿਸ਼ੀ ਹੋ ਗਿਆ ਤੇ ਰੁਪਿੰਦਰ ਰੂਪੀ, ਸੀਮਾ ਕੌਸ਼ਲ ਵਰਗੇ Punjabi ਕਲਾਕਾਰ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ On Air, ਮੈਂ ਤੁਹਾਡੇ ਨਾਲ ਗਗਨ ਚਹਿਲ। ਅੱਜ ਅਸੀਂ ਪਹੁੰਚੇ ਹਾਂ ਮਿਊਨਿਸਪਲ ਭਵਨ ਚੰ- ਚੰਡੀਗੜ੍ਹ ਦੇ ਸੈਕਟਰ ਪੈਂਤੀ ਦੇ ਵਿੱਚ, ਜਿੱਥੇ ਕਿ ਪੰਜਵਾਂ ਹੈ ਜਿਹੜਾ ਫਿਲਮ ਐਂਡ ਮਿਊਜ਼ਿਕ ਫੈਸਟੀਵਲ ਹੋਣਾ ਸੀ, ਪਰ ਹੁਣ ਤੱਕ ਹੈ ਜਿਹੜਾ ਕੋਈ ਵੀ ਕਲਾਕਾਰ ਇੱਥੇ ਪਹੁੰਚਿਆ ਹੀ ਨਹੀਂ ਹੈ। ਦੇਖੋ, ਵੱਖ-ਵੱਖ ਕਲਾਕਾਰਾਂ ਨੇ ਜਿਹੜਾ ਪਹੁੰਚਣਾ ਸੀ, ਜਿਵੇਂ ਕਿ ਨਿਰਮਲ ਰਿਸ਼ੀ ਹੋ ਗਿਆ, ਪ੍ਰੀਤੀ ਸਾਪਰੂ ਤੇ ਸੀਮਾ ਕੌਸ਼ਲ, ਮਲਕੀਤ ਰੋਣੀ ਤੇ ਰੁਪਿੰਦਰ ਰੂਪੀ ਵਰਗੇ ਕਲਾਕਾਰ ਹੈ ਜਿਹੜਾ ਇੱਥੇ ਪਹੁੰਚਣਾ ਸੀ, ਪਰ ਹੁਣ ਤੱਕ ਹੈ ਜਿਹੜਾ ਇੱਕ ਵੀ ਕਲਾਕਾਰ ਪਹੁੰਚਿਆ ਨਹੀਂ ਹੈਗਾ। ਦਸ ਵਜੇ ਜਿਹੜਾ ਇਹ ਸਾਰਾ ਸਮਾਗਮ ਸ਼ੁਰੂ ਹੋਣਾ ਸੀ ਤੇ ਅਸੀਂ ਦਸ ਵਜੇ ਦੇ ਇੱਥੇ ਪਹੁੰਚੇ ਹੋਏ ਹਾਂ। ਆਡੀਟੋਰੀਅਮ ਦੇ ਵਿੱਚ ਹੈ ਜਿਹੜਾ ਲੋਕ ਵੀ ਪਹੁੰਚ ਚੁੱਕੇ ਨੇ, ਬਟ ਇੱਕ ਵੀ ਕਲਾਕਾਰ ਹੈ ਜਿਹੜਾ ਹੁਣ ਤੱਕ ਨਹੀਂ ਪਹੁੰਚਿਆ। ਤਿੰਨ ਦਿਨ ਦਾ ਇਹ ਜਿਹੜਾ ਪ੍ਰੋਗਰਾਮ ਹੈ, ਤਿੰਨ ਦਿਨ ਇਹ ਚੱਲਣਾ ਹੈ, ਪਰ ਇੱਡੀ ਵੱਡੀ ਹੈ ਜਿਹੜੀ ਪ੍ਰਬੰਧਕਾਂ ਦੇ ਵੱਲੋਂ ਵੀ ਪਤਾ ਨਹੀਂ ਕੀ ਕੀਤਾ ਗਿਆ, ਜਿਹੜਾ ਹੁਣ ਤੱਕ ਇੱਕ ਵੀ ਕਲਾਕਾਰ ਨਹੀਂ ਪਹੁੰਚਿਆ। ਹੁਣ ਦਿਖਾ ਦਿੰਨੇ ਆ, ਇੱਥੇ ਵੱਖ-ਵੱਖ ਜਿਹੜੇ ਨਵੇਂ ਕਲਾਕਾਰ ਹੈ, ਜਿਹੜੇ ਫਿਲਮਾਂ ਦੇ ਵਿੱਚ ਆਪਣੀ ਸ਼ੋਰਟ ਫਿਲਮਾਂ ਬਣਾਉਂਦੇ ਨੇ ਜਾਂ ਕੋਈ ਸ਼ੋਰਟ ਗਾਣਾ ਹੋ ਗਿਆ, ਕੁਝ ਵੀ ਹੈ, ਉਹ ਦਿਖਾਉਣ ਦੇ ਲਈ ਇੱਥੇ ਪਹੁੰਚਦੇ ਨੇ ਤੇ ਉਹਨਾਂ ਨੂੰ ਇੱਥੇ ਸਰਾਹਿਆ ਵੀ ਜਾਂਦਾ ਹੈ, ਅਵਾਰਡ ਵੀ ਦਿੱਤੇ ਜਾਂਦੇ ਨੇ। ਤੇ ਪੰਜਵਾਂ Chandigarh music and film festival ਇਹ ਰੱਖਿਆ ਗਿਆ ਸੀ ਤੇ ਵੱਖ-ਵੱਖ ਕਲਾਕਾਰਾਂ ਜਿਵੇਂ ਕਿ ਨਿਰਮਲ ਰਿਸ਼ੀ ਹੋ ਗਿਆ ਤੇ ਰੁਪਿੰਦਰ ਰੂਪੀ, ਸੀਮਾ ਕੌਸ਼ਲ ਵਰਗੇ Punjabi ਕਲਾਕਾਰ ਤੇ ਵੱਖ-ਵੱਖ ਬਾਲੀਵੁੱਡ ਕਲਾਕਾਰਾਂ ਨੇ ਵੀ ਇੱਥੇ ਆਉਣਾ ਸੀ, ਪਰ ਹੁਣ ਤੱਕ ਇਹ ਜਿਹੜਾ ਇੱਕ ਵੀ ਕਲਾਕਾਰ ਇੱਥੇ ਨਹੀਂ ਪਹੁੰਚਿਆ ਹੈ।